ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਹੁਣ ਉਧਰ।
ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ ਆ। ਆਪਾਂ ਪਹੁੰਚੇ ਹਾਂ ਵੀਰ ਬਲਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇੱਧਰ ਆ ਜਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਭਾਜੀ?
ਚੜ੍ਹਦੀ ਕਲਾ ਜੀ।
ਠੀਕ ਠਾਕ ਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਬਲਜੀਤ ਸਿੰਘ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਆਪਣਾ 9781001215 ਜੀ।
ਠੀਕ ਆ ਜੀ, ਤੇ ਨੀਲੀ ਦੀਆਂ ਇਕੱਠੀਆਂ ਕੀਤੀਆਂ ਅੱਜ?
ਹਾਂਜੀ, ਇਹ ਤਾਜ਼ੀਆਂ ਮਹੀਂ ਸੂਈਆਂ ਜੋ।
ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਪਹਿਲੇ ਨੰਬਰ ਤੇ ਜਿਹੜੀ ਮੈਂ ਇਹ ਵੀ ਨੀਲੀ ਰਾਵੀ ਦੀ ਦਿਖਾਉਣ ਲੱਗੇ ਆਪਾਂ। ਬਾਈ ਦੱਸਿਓ ਹੈ ਜੀ ਡਿਟੇਲ।
ਇਹ ਭਾਈ ਮੈਂਹ ਸੂਈ ਨੂੰ ਇਹ 3 ਦਿਨ ਹੋ ਗਏ ਜੋ, 3 ਤੋਂ 4 ਦਿਨ ਹੋ ਗਏ ਹੋਣੇ।
ਅੱਛਾ ਜੀ। ਠੀਕ ਹੈ ਜੀ।
ਤੇ ਜਿਹੜਾ ਮਿਲਕ ਇਹਦੇ ਦੁੱਧ ਦੇ ਥੱਲੇ 10 ਕਿਲੋ ਜਿਹੜਾ ਬੋਲਾ ਤਿਆਰ ਠੰਡਾ ਕਰਕੇ ਹੈਗਾ ਜੀ।
ਠੀਕ ਆ। ਠੀਕ ਆ। ਲਓ ਜੀ, 10 ਲੀਟਰ ਜਿਹੜਾ ਬੌਲਾ ਜਿਹੜਾ ਤਿਆਰ ਆ ਬਿਲਕੁਲ।
ਹਾਂਜੀ।
ਇਹ ਸੂਆ ਕਿੰਨਵਾਂ ਸੂਈ ਹੋਊਗੀ ਭਾਜੀ?
ਸੂਆ ਇਹ ਜੀ ਦੂਜਾ ਹੀ ਸੂਈ ਆ, ਸਿੰਗ ਮਾੜਾ ਜਿਹਾ ਗੈਰ ਲੈ ਗਈ, ਸੂਆ ਦੂਜਾ ਹੀ ਆ।
ਠੀਕ ਆ। ਲਓ ਜੀ, ਸੂਆ ਦੂਸਰਾ ਹੀ ਸੂਈ ਆ ਤੇ ਸਿੰਗ ਥੋੜਾ ਜਿਹਾ ਆਊਟ ਹੋ ਗਿਆ ਵਾ।
ਹਾਂਜੀ।
ਬਾਕੀ ਅੱਖ ਵੀ ਮਣਕੀ ਆ ਗਈ ਆ ਤੇ ਕੱਦ ਕਾਠ ਵੀ ਜਿਹੜਾ ਚੰਗਾ ਵਾ।
ਬਾਕੀ ਫੱਬਦੀ ਆ ਮੈਂ ਸਿੰਗ ਦੇ ਹਿਸਾਬ ਨਾਲ ਇਹ ਵੀ।
ਇਹ ਪਿੱਛੇ ਜਵਾਕ ਬਾਈ ਜੀ ਕੀ ਆ ਗਿਆ?
ਮਗਰ ਕੱਟੀ ਇਹਦੇ।
ਠੀਕ ਆ ਜੀ, ਫੀਮੇਲ ਕਾਫ ਜੇ।
ਬਾਕੀ ਚੋਣ ਚਾਣ ਭਾਈ ਬਹੁਤ ਚੰਗੀ ਲੱਗੀ ਆ।
ਠੀਕ ਆ, ਥਣ ਥੁਣ ਚੰਗਾ ਵਾ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ। ਬਾਕੀ ਥਣ ਥੁਣ ਜਿਹੜਾ ਚੰਗਾ ਵਾ, ਚਵਾਈ ਵੀ ਚੰਗੀ ਆ, ਐਨ ਮੋਟਰ ਵਾਲਾ ਹਿਸਾਬ ਕਿਤਾਬ ਆ। ਠੀਕ ਆ ਬਾਈ ਜੀ, ਠੀਕ ਜੀ।
ਹਾਂ, ਮਗਰ ਥਣਾ ਜੀ
ਲਓ ਜੀ, ਮਗਰਲੇ ਥਣਾਂ ਦੀ ਚਵਾਈ ਵੀ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਆ।
ਬਹੁਤ ਝੋਟੀ ਨੂੰ ਚਵਾਈ ਚੰਗੀ ਲਈ, 1.5 ਲੱਖ ਵਾਲੀ ਮੈਂਹ ਨੂੰ ਨਹੀਂ ਇੰਨੀ ਚਵਾਈ ਹੁੰਦੀ ਸ਼ਾਇਦ ਜਿੰਨੀ ਇਹਨੂੰ ਚੰਗੀ ਲੱਗੀ ਹੈ।
ਅੱਛਾ ਜੀ, ਠੀਕ ਆ। ਲਓ ਜੀ, ਮਗਰ ਜਿਹੜਾ ਫੀਮੇਲ ਕਾਫ ਆ, ਚਲੋ ਚੰਗੇ ਸੀਮਨ ਦਾ ਆ ਗਿਆ ਵਾ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਤੇ ਭਾਜੀ ਚਲੋ ਜਿੱਦਾਂ ਦਾ ਥਣ ਚੱਡਾ ਲੱਗਾ ਹੈ, ਜੇ ਝੋਟੀ ਉੱਤੋਂ ਫੜੀ ਹੁੰਦੀ ਤੇ ਡੇਢ ਵੀ ਕਰਦੇ ਹਾਂ।
ਹਾਂਜੀ। ਹਾਂ ਹਾਂ, ਹਾਂਜੀ।
ਹੁਣ ਜਿਹੜਾ ਦੇਣ ਲੈਣਾ 90,000।
ਅੱਛਾ ਜੀ, ਕਰੀਏ ਜਾਇਜ਼ ਜਿਹਾ ਮੈਂ ਦੇਣਾ।
ਹਾਂਜੀ। ਮੈਂ ਨਾ ਕਰਦੀ ਹੁਣ ਵੀਡੀਓ ਬੜੇ ਚਿਰ ਲੱਗੇ ਬਾਅਦ ਬਣਾਉਣ।
ਹਾਂਜੀ ਹਾਂਜੀ।
ਹਾਂ ਨਾ, ਜਿਹੜੀ ਝੋਟੀ ਉਹ 85,000 ਦੀ ਦੇ ਦੇਣੀ।
ਅੱਛਾ ਜੀ, 85 ਦੀ।
ਹਾਂਜੀ ਹਾਂਜੀ। ਦੁੱਧ ਝੋਟੀ 12-13 ਕਿਲੋ ਨਾ ਭਰੇ ਦੇ ਇੱਥੇ ਝੋਟੀ ਛੱਡ ਜੇ।
ਠੀਕ ਜੀ, ਠੀਕ ਜੀ।
ਹਾਂਜੀ, ਵੀਡੀਓ ਦੇ ਕੋਈ ਜਿੱਦਾਂ ਮੰਗਾ ਲੇ, ਭੂਰ ਹੋਵੇ, ਛੱਟਾ ਹੋਵੇ, ਵਾਧ ਘਾਟ ਥੰਦਾ ਹੋਵੇ, ਉਹਦੀ ਵੀ ਜ਼ਿੰਮੇਵਾਰ ਮੇਰੀ ਹੈ। ਹੁਣ ਫਿਰ ਸ਼ੁਰੂ ਨੂੰ ਬੰਦ ਕਰ।
ਲਓ ਜੀ, ਦੂਜੇ ਨੰਬਰ ਤੇ ਹੁਣ ਦਿਖਾਉਂਦੇ ਆਪਾਂ ਇਹ।
ਇਹ ਕਿੰਨੇ ਦੀ ਕਹਿ ਹਾਂ ਨਾ?
85,000 ਦੀ।
ਠੀਕ ਆ। ਲਓ ਜੀ, 85,000 ਦੀ ਹਾਂ ਨਾ ਹੀ ਆ ਤੇ ਦੁੱਧ ਚੰਗਾ ਕੱਢ ਜੂਗੀ ਤੇ।
ਹਾਂ ਹਾਂ, ਆਹ ਦੂਜੇ ਨੰਬਰ ਤੇ ਝੋਟੀ ਸੂਈ ਆ, ਇਹ ਵੀ ਸੂਆ ਦੂਜਾ ਸੂਈ ਆ।
ਅੱਛਾ ਜੀ,
ਤੇ ਇਹਨੂੰ ਅੱਜ ਸੂਈ ਨੂੰ 3 ਦਿਨ ਹੋਏ, ਸਹੀ 3 ਦਿਨ ਇਹਨੂੰ ਹੋਏ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਵੀ ਦੂਜਾ ਸੂਆ ਸੂਈ ਆ ਤੇ 3 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਹੈ ਤੇ ਅੱਖ ਇਹਦੀ ਵੀ ਮਣਕੀ ਆ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਚੱਡਾ ਚੁੱਡਾ ਜਿਹੜਾ ਦਿਖਾਉਂਦੇ ਤੁਹਾਨੂੰ, ਐਨ ਫੁੱਟਬਾਲ ਵਰਗਾ ਬਣਿਆ ਪਿਆ ਵਾ ਤੇ ਹੈ ਵੀ ਅੱਖਾਂ ਵਾਲਾ ਵਾ, ਡਰਦੀ ਥੋੜਾ ਜਿਹਾ ਡਰਦੀ।
ਫੇਰ ਲੈ ਜਾ ਇਹਨੂੰ ਇੱਕ ਵਾਰੀ ਨਿੱਕੇ।
ਡਰਦੀ ਜਾਂਦੇ
ਤੇ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਜੇ, ਡਰਦੀ ਡਰਦੀ।
ਧਿਆਨ ਨਾਲ, ਧਿਆਨ ਨਾਲ ਭਾਈ। ਚੱਲ ਲੈ ਆ, ਲੈ ਆ, ਬੱਚੇ ਕੋ ਲੈ ਆ, ਕੋਈ ਨਹੀਂ।
ਡਰਦੀ।
ਲਓ ਜੀ, ਐਨ ਗਿੱਠ ਗਿੱਠ ਤੇ ਥਣ ਲੱਗਾ ਪਿਆ ਵਾ ਤੇ ਥਣ ਜਿਹੜਾ ਨੋਕ ਵਾਲਾ ਵਾ ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਆ।
ਤੇ ਲਾਗੇ ਨੂੰ ਵੀ ਚੈੱਕ ਕਰ ਸਕਦੇ ਜੀ, ਐਨ ਫੁੱਟਬਾਲ ਵਾਂਗੂ ਬਣੀ ਪਈ ਕਰਮ ਵਾਲੀ। ਕਰੋ ਜੀ ਚੈੱਕ, ਫੜਿਓ ਵੀਰ ਜੀ ਪੂਛ।
ਫੜਿਓ ਪੂਛ ਮਾੜੀ ਜੀ।
ਲਓ ਜੀ, ਚੈੱਕ ਕਰੋ ਤੁਸੀਂ।
ਠੀਕ ਹੈ, ਠੀਕ ਜੀ, ਠੀਕ।
ਇਹ ਬਾਈ ਕਿੰਨਾ ਕੁ ਕਰ ਜੂਗੀ ਦੁੱਧ?
ਦੁੱਧ ਸ਼ਾਹ ਜੀ ਅਸਲ ਬੋਲਾ ਹੁਣ ਇਸ ਟਾਈਮ ਜਿਹੜਾ 7 ਤੋਂ 8 ਕਿਲੋ ਹੋਊਗਾ।
ਅੱਛਾ,
8 ਕਿਲੋ ਜਿਹੜਾ ਲੀਟਰ ਵਾਲਾ ਪੱਕਾ ਹੀ ਆ।
ਠੀਕ ਹੈ ਜੀ,
ਬਾਕੀ ਚਵਾ ਇਹਨੂੰ ਵੀ ਵੇਖੋ ਜਿਹੜਾ ਲੱਗਾ,
ਠੀਕ ਹੈ। ਲਓ ਜੀ, ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ ਏ। ਇਹਦੇ ਪਿੱਛੇ ਵੀ ਕੱਟੀ ਆਈ, ਕਟਾ ਗਿਆ।
ਬਹੁਤ ਚੰਗਾ ਚਵਾ। ਮਗਰ ਵੀ ਕੱਟੀ ਹੈ, ਕੋਈ ਨਹੀਂ ਲੀਲੀ।
ਠੀਕ ਹੈ। ਲਓ ਜੀ, ਇਹ ਵੀ ਫੀਮੇਲ ਕਾਫ ਜੇ ਨੀਲੀ ਦੇ ਵਿੱਚ ਹੀ ਆ ਗਈ ਆ। ਕਰੋ ਜੀ ਚੈੱਕ। ਤੇ ਇਹਦਾ ਭਾਜੀ ਮੁੱਲ ਫਿਰ?
ਮੁੱਲ ਦੇ ਭਾਜੀ ਭਲਾ ਲੱਖ ਕਰ ਲਈਏ ਜੋ ਮਰਜੀ, ਝੋਟੀ ਦਾ ਮੁੱਲ ਜਿਹੜਾ ਆਪਾਂ ਕਰਨਾ 85,000 ਰੁਪਈਆ।
ਹਾਂਜੀ। ਅੱਛਾ ਜੀ, ਤੇ ਹਾਂ ਨਾ
ਹਾਂਜੀ, ਹਾਂ ਨਾ 82,000 ਦੀ ਝੋਟੀ ਦੇਣੀ।
82 ਦੀ।
ਹਾਂ, ਦੁੱਧ 12-13 ਕਿਲੋ ਮੇਰੀ ਝੋਟੀ ਭਰੂਗੀ।
ਅੱਛਾ ਜੀ,
ਬੋਲਾ 8 ਤੋਂ 9 ਕਿਲੋ ਜਿਹੜਾ ਇਸ ਟਾਈਮ ਤਿਆਰ ਹੋਊਗਾ, ਭੂਰ ਛੱਟਾ ਧਾਰ ਐ ਸਾਫ।
ਠੀਕ ਆ, ਠੀਕ ਆ। ਲਓ ਜੀ, 12-13 ਲੀਟਰ ਜਿਹੜਾ ਦੁੱਧ ਭਰ ਜਾਊਗੀ ਤੇ 82,000 ਦੀ, ਤੇ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਿਓ।
ਹਾਂਜੀ, ਮਾਨ ਤਾਨ ਪੂਰਾ ਹੋਊਗਾ, ਫੇਰ ਹੋਊਗਾ, ਐਵੇਂ ਰੱਖ ਲਈ ਫੇਰ 1000 ਛੋਟ ਹੋਰ ਕਰ ਦਾਂਗੇ, ਮੈਂ ਜੋ 80 ਦੀ ਦੇ ਦਾਂਗੇ ਚਲੋ ਸ਼ਾਹ।
ਠੀਕ ਹੈ, ਠੀਕ। ਪੂਰੇ ਦੀ ਕਰਦੀ ਹੈ ਫਿਰ ਤੇ। ਲਓ ਜੀ, 80,000 ਦੀ ਕਰਤੀ ਹੈ ਬਾਈ ਨੇ ਖੁੱਲੀ ਛੋਟ।
ਹਾਂਜੀ,
ਝੋਟੀ ਅਜੇ ਨਵੀਂ ਆ। ਤੇ ਵਹਿੜ ਕਿਵੇਂ ਆ ਗਈ ਭਾਜੀ?
ਮੈਂ ਦੀ ਸ਼ਾਹ ਮੈਂ ਦੀ ਜਾਓ, ਜੇ ਕੋਈ ਆਖੇ ਨਾ ਵੀਰ ਭਰਾ, ਮੈਂ 77,000 ਦੀ ਮੈਂ ਦੇ ਦਾਂਗੇ ਨੀਲੀ ਜਾਓ।
ਹਾਂਜੀ। ਲਓ ਜੀ, 77,000 ਦੀ।
ਹਾਂ
ਇਸ ਤੋਂ ਪਰੇ ਫਿਰ ਰੱਬ ਦਾ ਨਾਂ ਹੀ ਹੈ ਨਾ।
ਹਾਂਜੀ, ਉਹ ਚੋਂ 100 ਰੁਪਿਆ ਛੋੜਨੀ ਜੇ ਬੱਚੋ ਕਰਨੀ।
ਅੱਛਾ ਜੀ, ਨਹੀਂ 100 ਕਰਨੀ ਪੈਣੀ ਆਪਾਂ ਨੂੰ।
ਹਾਂ, ਉਹ 100 ਤੇ ਤੁਹਾਨੂੰ ਪਤਾ ਰੱਖਣੇ ਪੈਂਦਾ।
<laughs> ਵੱਧ ਨਹੀਂ ਹੋਣੀ।
ਹਾਂ, ਬਾਕੀ ਝੋਟੀ ਬੜੀ ਚੰਗੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਚੰਗੀ ਆ, ਚੰਗੀ ਆ ਕਰਮ ਵਾਲੀ। ਫੇਰ ਇੱਕ ਵਾਰ ਦਰਸ਼ਨ ਕਰਾ ਦਾਂਗੇ। ਤੇ ਬਾਈ ਇਹਦੀ ਡਿਟੇਲ ਦੱਸਿਓ। ਹਾਂ।
ਇਹ ਗਾਂ ਭਾਈ 3-4 ਦਿਨ ਰਹਿੰਦੀ ਹੈ ਜੇ ਸੂਣ ਚ।
ਅੱਛਾ ਜੀ,
ਗਾਂ ਜਿਹੜੀ ਹੈ 24-25 ਕਿਲੋ ਦੁੱਧ ਭਰਨ ਵਾਲੀ ਹੈ।
ਠੀਕ ਹੈ ਜੀ,
ਹਾਂਜੀ, ਸੂਆ ਤੀਜਾ ਸੂਣੀ ਐ ਕੀ।
ਠੀਕ ਹੈ ਜੀ।
ਬਾਕੀ ਅਸੀਂ ਤੇ ਸ਼ਾਹ ਜੀ ਕਿਸੇ ਦੇ ਰਹਿੰਦੇ ਨਹੀਂ, ਤੁਹਾਨੂੰ ਪਤਾ ਭਾਈ।
ਹਾਂਜੀ ਹਾਂਜੀ,
ਹਾਂ, ਇਹਦਾ ਐ ਦੰਦ ਨੂੰ ਚੈੱਕ ਕਰਕੇ ਜਿਹੜਾ ਪੂਰਾ ਹਿਰ ਲਿਆਈ ਦਾ ਪ੍ਰੋਪਰ ਐ ਕਾਇਮ ਆ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਕਾਇਮ ਹੈ, ਦੰਦ ਸਾਰੇ ਨਵੀਂ ਹੈ ਜੀ ਇਹ ਵੀ।
ਹਾਂ ਹਾਂ, ਨਵੀਂ ਵਹਿੜ ਆ, ਸੂਆ ਤੀਸਰਾ ਸੂਣਾ।
ਠੀਕ ਆ, ਸੂਆ ਤੀਸਰਾ ਸੂ ਤੇ 25 ਕੁ ਲੀਟਰ ਜਿਹੜੇ ਦੁੱਧ ਕੱਢੂਗੀ।
ਹਾਂਜੀ,
ਚੱਡਾ ਵੀ ਦੱਸਦਾ ਵਾ ਕਿ ਦੁੱਧ ਕੱਢੂਗੀ ਕਰਮ ਵਾਲੀ। ਥਣ ਥੁਣ ਜਿਹੜਾ।
ਫਿਰ ਇਹ ਕ੍ਰੋਸ ਚ ਆ,
ਠੀਕ ਆ ਕਲਾ।
ਕ੍ਰੋਸ ਆ।
ਇਹ ਨਹੀਂ ਵੀ ਜਾਂ HF ਆ ਜਾਂ ਕ੍ਰੋਸ
ਹਾਂਜੀ ਹਾਂਜੀ,
ਹੂੰ ਹੂੰ।
ਚ ਆਉਂਦੀ ਹੈ।
ਕ੍ਰਾਸ ਦੇ ਵਿੱਚ ਇਹਦਾ ਫਾਇਦਾ ਵਾ, ਨਾ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ, ਤੇ ਫੈਟ ਕੁਆਲਿਟੀ।
ਬਾਕੀ ਠੰਡੀ ਧੀਰੀ ਵੀ ਆ, ਤੁਹਾਨੂੰ ਪਤਾ ਏਡੀਆਂ ਗਾਈ ਨੂੰ ਠੰਡੀਆਂ ਚਲੋ ਉਹਨੇ ਰਹਿਣਾ ਹੀ ਰਹਿਣਾ ਚਵਾਰੀ ਨੇ।
ਲਓ ਜੀ, ਆਹ ਸਾਰਾ ਚੱਡਾ ਚੁੱਡਾ ਭਰੂਗੀ।
ਬਾਕੀ ਸੀਲ ਆ, ਆ ਸਾਰਾ ਇਹ ਬਾਨਾ, ਕੋਈ ਭਲ ਨਹੀਂ ਕੋਈ ਛਲ ਨਹੀਂ।
ਕਰੋ ਜੀ। ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਜੀ, ਸੀਲੀਆਂ ਚੈੱਕ ਕਰੋ, ਸੀਲੀਆਂ ਬਹੁਤ ਆ।
ਬਾਕੀ ਚੀਪਾ ਆਉਂਦਿਆ ਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਇਹਦਾ ਭਾਜੀ ਫਿਰ ਮੁੱਲ?
ਮੁੱਲ ਦੇ ਸ਼ਾਇਦ ਜਿਹੜੀ ਮੈਡਮ ਦੇ ਮੰਡੀ ਤੁਹਾਨੂੰ ਪਤਾ ਲੱਖ ਲੱਖ ਵੀ ਲੋਕੀ ਕਰਦੇ ਰਹੇ ਆ, ਆਪਣਾ ਨਹੀਂ ਹੋਵੇਗਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਜਿਹੜੀ ਹਾਂ ਨਾ ਵਛੀ 65,000 ਦੀ ਦੇ ਦੇਣੀ ਹੈ।
65 ਦੀ?
ਹਾਂਜੀ, ਹੋਰ 2000 ਛੋੜਿਆ, 63 ਦੀ ਦੇ ਦਾਂਗੇ ਸ਼ਾਇਦ।
ਹਾਂ ਨਾ ਜੀ।
ਚਲੋ
ਠੀਕ ਆ। ਲਓ ਜੀ, 63,000 ਦੀ ਆ, ਕੋਠੇ ਜਿੱਡੀ ਆ, ਫਾਰਮ ਵਾਲੀ ਵਹਿੜ ਆ ਤੇ ਰੇਟ।
ਬਾਕੀ ਕੋਈ ਵੀਰ ਭਰਾ ਇਦਾਂ ਵੀ ਲਏ ਆ, ਥਣ ਬਹਾਨੇ ਦੀ ਗਰੰਟੀ ਹੋਊਗੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਰੇਟ ਇਹਦਾ ਵੀ ਵੀਰ ਨੇ ਜਾਇਜ਼ ਹੀ ਪਾ ਦਿੱਤਾ ਵਾ, ਬਿਲਕੁਲ ਨਾਰਮਲ ਆ।
ਦੇਣ ਲੈਣ ਵਾਲੀ ਵੈੜ ਜਿਹੜੀ ਵੈੜ ਇਹਦੀ 80 80 90 90 ਦੀਆਂ ਵਿਕਦੀਆਂ, ਪਰ ਆਪਾਂ ਇਹ ਤੁਹਾਨੂੰ ਪਤਾ ਮਾਲ ਪਹਿਲੇ ਤਾਂ ਜਾਇਜ਼ ਜਿਹੜਾ ਵੇਚੀਦਾ ਜਾਇਜ਼ ਹੀ ਕਰਨਾ।
ਹਾਂਜੀ ਹਾਂਜੀ, ਜਾਇਜ਼ ਜਾਇਜ਼ ਹੁੰਦਾ। ਲਓ ਬਾਈ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਹ ਵਾਲੀ ਝੋਟੀ ਜਿਹੜੀ ਬਹੁਤ ਹੀ ਖਰੀ ਆ। ਤੇ ਬਾਕੀ ਕੋਈ ਵੀਰ।
ਦੋਵੇਂ ਝੋਟੀਆਂ ਸ਼ਾਹ ਜੀ, ਆ ਵੀ ਜਿਹੜੀ ਝੋਟੀ ਬਹੁਤ ਚੋਣ ਚੋਣ ਤੇ ਬਹੁਤ ਜਿਹੜੀ ਸਾਫ਼ ਆ, ਬਹੁਤ ਜਿਹੜੀ ਚੋਣ ਚੰਗੀ ਲੱਗੀ ਹੈ ਕੱਟੀ ਵਾਲੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਇਹਨੂੰ ਵੀ ਚੰਗਾ ਲੱਗਾ ਜਿਹੜਾ ਪਹਿਲੇ ਨੰਬਰ ਤੇ ਆਪਾਂ ਦਿਖਾਈ ਆ। ਤੇ ਚਵਾਈ ਜਿਹੜੀ ਐਨ ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਇਹਦਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।